ਤੇ ਹਜੇ ਬਿੰਦਰ ਬੀਰਮੀ ਦਾ, ਜਿੱਥੇ ਮੀਕੇ ਧਾਂਦਰੇ ਦਾ, ਜੱਗੀ ਆਸੀ ਦਾ, ਅਰਮਾਨਜੋਤ ਬੱਟੇ ਫੱਲੇਵਾਲ ਦਾ, ਅਮਨਦੀਪ ਤਿਹਾੜਾ ਦਾ, ਬਾਜ ਦਾ, ਧਾਂਦਰੇ ਵਾਲਿਆਂ ਦਾ ਘੱਟ ਸਮਾਂ ਲੱਗਿਆ ਹੋਇਆ। ਆ ਗਈ ਬਈ। ਲਓ ਬਾਈ ਜੀ, ਚੌਥੀ ਸ਼ਿਫਟ ਦੀ ਇਹ ਕਾਗਜ਼ਾਂ 'ਚ ਗੱਡੀ ਦੂਜੀ ਆ, ਭੱਜਣ 'ਚ ਪਹਿਲੀ ਆ। ਅਪ ਇੱਕੀ ਸੈਕਿੰਡ ਉਣਹੱਤਰ ਪੁਆਇੰਟ ਆ ਬਾਈ ਜੀ ਸਮਾਂ ਇੱਕੀ ਉਣਹੱਤਰ। ਕਿੱਧਰ ਗਏ? ਦੇਖਿਓ ਤਾਂ ਡਾਕਟਰ ਸਾਹਿਬ, ਦੋਨਾਂ ਤੇ ਕੁਝ ਨਾ। ਇਹ ਆ ਬਾਈ ਜੀ ਜਿਹੜਾ ਪਰਲੇ ਪਾਸੇ ਛੋਟਾ ਬੱਚਾ ਭੱਜਿਆ ਵਾ, ਇਹ ਹਰਜਿੰਦਰ ਹੋਣੀ ਆ ਮੁੰਡੇ ਇਸ਼ਨਪੁਰ ਤੋਂ, ਤਰਨ ਹੋਣੀ ਆ ਮੁੰਡੇ ਮਲਕਪੁਰ ਤੋਂ, ਇਹ ਆ ਮੁੰਡਾ ਬੱਬੂ ਖੰਨੇ ਵਾਲਾ ਕਬੱਡੀ ਦਾ ਕਮੈਂਟੇਟਰ, ਇਹ ਮਨਵੀਰ ਮਾਂਗਟ ਰਾਮਪੁਰ ਤੋਂ, ਇਹ ਜਿਹੜਾ ਰਾਮਪੁਰੀਆ ਤੇ ਨਾਲ ਹੀ ਜਿੱਥੇ ਬਾਈ ਅਵਤਾਰ ਹੋਣੀ, ਬਾਵੇ ਹੋਣੀ, ਤਾਜਪੁਰ ਵਾਲਿਆਂ ਦੀ ਗੱਲ ਚੱਲਦੀ ਆ। ਤੇ ਦੇਖਦੇ ਆ ਮੁਕਾਬਲਾ ਹੁਣ ਕਿੱਥੇ ਜੁੜਦਾ। ਕੁੰਡੀਆਂ ਦੇ ਸਿੰਘ ਫਸ ਗਏ ਤੇ ਅੱਜ ਮੁਕਾਬਲਾ ਨਗਰ ਬਡਾਲੀ ਦੇ ਵਿੱਚ ਚੱਲ ਰਿਹਾ ਵਾ ਤੇ ਪੂਰਾ ਚੋਟੀ ਦਾ ਚੱਲ ਰਿਹਾ ਵਾ। ਦੇਖਦੇ ਆ ਸਰਦਾਰ ਜੀਤ ਸਿੰਘ ਹੋਣਾ ਵੱਲੋਂ ਦਿੱਤਾ ਗਿਆ ਹਜ਼ਾਰ ਰੁਪਈਆ ਤੇ ਸਪੈਸ਼ਲ ਪੰਜ ਸੌ ਰੁਪਈਆ ਹੁਣ ਕੌਣ ਪ੍ਰਾਪਤ ਕਰਦਾ। ਕੁੰਡੀਆਂ ਦੇ ਸਿੰਘ ਫਸ ਗਏ ਪੂਰੇ।